ਗੁਰਦਿਆਲ ਜੀ, ਇੱਕ ਪਿਛਲੇ 15 ਤਰੀਕ ਤੋਂ ਇੱਕ ਐਪੀਸੋਡ ਚੱਲ ਰਿਹਾ, ਸੁਖਵਿੰਦਰ ਕੌਰ ਇੱਕ ਲੇਡੀ ਹੈ ਜਿਹਦਾ ਰਜਤ ਭਨੋਟ ਤੁਹਾਡੇ ਹੀ ਪਿੰਡ ਦੇ ਭੁੱਲਾ ਰਾਈ ਦੇ ਜਿਹੜੇ ਮੌਜੂਦਾ ਸਰਪੰਚ ਨੇ, ਉਹਨਾਂ ਨਾਲ ਕੋਈ ਇੱਕ ਵੀਡੀਓ ਆਡੀਓ ਵੀ ਵਾਇਰਲ ਹੋ ਰਹੀ ਹੈ ਵੀ 25,000 ਦੇ ਲੈਣ ਦੇਣ ਦੀਆਂ ਗੱਲਾਂ ਹੋਈਆਂ। ਅੱਛਾ, ਉਸ ਤੋਂ ਬਾਅਦ ਅੱਜ ਪਤਾ ਲੱਗਾ ਵੀ ਉਹਨਾਂ ਦੀ ਕਿਤੇ ਨਾ ਕਿਤੇ ਦੋਨਾਂ ਧਿਰਾਂ ਦਾ ਆਪਸ ਦੇ ਵਿੱਚ ਜਿਹੜਾ ਆ ਸਮਝੌਤਾ ਹੋ ਚੁੱਕਾ, ਵੀਡੀਓ ਵਾਇਰਲ ਉਹਦੀ ਵੀ ਹੋ ਚੁੱਕੀ, ਮੀਡੀਆ ਵਿੱਚ ਚੱਲ ਰਹੀ ਹੈ। ਅੱਛਾ, ਜਦੋਂ ਉਹਨਾਂ ਦਾ ਫੈਸਲਾ ਹੋਇਆ, ਲਾਸਟ ਤੇ ਉਹਨਾਂ ਨੇ ਇਹ ਕਿਹਾ ਵੀ ਜਿਹੜੇ ਸਿਟਿੰਗ ਐਮਐਲਏ ਨੇ ਬਲਵਿੰਦਰ ਸਿੰਘ ਧਾਲੀਵਾਲ, ਉਹਨਾਂ ਦੀ ਕੋਠੀ ਦੇ ਵਿੱਚ ਗੁਰਦਿਆਲ ਸਿੰਘ ਨੇ ਸਾਨੂੰ ਇਹ ਕਿਹਾ ਸੀਗਾ ਵੀ ਤੁਸੀਂ ਜਿਹੜਾ ਆ ਇਹ ਝੂਠਾ ਆਰੋਪ 25,000 ਰੁਪਏ ਦਾ ਰਜਤ ਭਨੋਟ ਜਿਹੜੇ ਤੁਹਾਡੇ ਪਿੰਡ ਦੇ ਸਰਪੰਚ ਨੇ ਉਹਨਾਂ ਦੇ ਉੱਤੋਂ ਲਗਾ ਦਿਓ। ਉਹ ਕਹਿੰਦੇ ਜੀ ਮੇਰੀ ਕੋਈ ਇਹਦੇ ਵਿੱਚ ਮਰਜ਼ੀ ਨਹੀਂ ਸੀਗੀ, ਇਹ ਮਰਜ਼ੀ ਗੁਰਦਿਆਲ ਸਿੰਘ ਦੀ ਸੀ। ਇਸ ਗੱਲ ਨੂੰ ਥੋੜਾ ਜਿਹਾ ਕਲੀਅਰ ਕਰ ਦਿਓ ਕਿ ਮਾਮਲਾ ਕੀ ਹੈ ਸਾਰਾ।
ਹਾਂਜੀ। ਅੱਛਾ ਪਾਸੀ ਸਾਹਿਬ, ਮੈਂ ਵੀਡੀਓ ਦੇਖੀ, ਮੈਨੂੰ ਵੀ ਪਤਾ ਨਹੀਂ ਸੀਗਾ। ਕੱਲ ਮੈਂ ਜਿਸ ਟਾਈਮ ਦੀ ਇਹ ਗੱਲਬਾਤ ਚੱਲਦੀ ਆ ਨਾ, ਮੈਂ ਚੰਡੀਗੜ੍ਹ ਸੀ, ਮੇਰੀ ਉੱਥੇ ਤਰੀਕ ਸੀਗੀ। ਕੱਲ ਮੇਰਾ ਪਾਸਪੋਰਟ, ਮੈਂ ਬਾਹਰ ਨੂੰ ਜਾਣਾ ਸੀ, ਐਮਬੈਸੀ ਵਿੱਚ ਮੈਂ ਜਾਣਾ ਸੀ। ਮੈਂ ਤਕਰੀਬਨ ਇੱਥੋਂ 11-12 ਕੁ ਵਜੇ ਚੰਡੀਗੜ੍ਹ ਨੂੰ ਚੱਲ ਗਿਆ। 2:30 ਵਜੇ ਦੀ ਮੇਰੀ ਉੱਥੇ ਅਪਾਇੰਟਮੈਂਟ ਸੀਗੀ। ਜਦੋਂ ਅਪਾਇੰਟਮੈਂਟ ਖਤਮ ਹੁੰਦੀ ਆ ਨਾ, ਤਾਂ ਮੈਂ ਉੱਥੋਂ ਬਾਹਰ ਨਿਕਲਿਆ। ਬਾਹਰ ਨਿਕਲ ਕੇ ਮੈਨੂੰ ਥੋੜ੍ਹੇ ਚਿਰ ਬਾਅਦ ਫੋਨ ਆ ਗਿਆ ਵੀ ਸਾਡੇ ਇੱਥੇ ਸਾਡੀ ਲੇਡੀ ਆ ਕੋਈ, ਸਾਡੇ ਰਿਲੇਟਿਵ ਆ, ਉਹ ਢਿੱਲੇ ਹੋ ਗਏ। ਮੈਂ ਉੱਥੋਂ ਹੱਲੇ ਨਾ ਹੀ ਗੱਡੀ ਚੱਕੀ ਤਾਂ ਹਸਪੀਟਲ ਜੀਬੀ ਸਿੰਘ ਚਲ ਗਿਆ ਆ ਕੇ। ਮੈਨੂੰ ਉੱਥੇ 8-9 ਵੱਜ ਗਏ। ਤਾਂ ਮੈਨੂੰ ਰਾਤ ਨੂੰ 9 ਕੁ ਵਜੇ ਕੋਈ ਫੋਨ ਆਉਂਦਾ ਕਿਸੇ ਬੰਦੇ ਦਾ ਵੀ ਭਾਜੀ ਕੋਈ ਵੀਡੀਓ ਆਈ, ਤੁਸੀਂ ਦੇਖੀ ਆ? ਤੇ ਮੈਂ ਕਿਹਾ ਨਹੀਂ, ਮੈਂ ਤਾਂ ਹੁਣੇ ਆਇਆ ਚੰਡੀਗੜ੍ਹ ਤੋਂ, ਤੇ ਮੈਨੂੰ ਤਾਂ ਕੋਈ ਪਤਾ ਨਹੀਂ। ਉਹ ਕਹਿੰਦਾ ਦੇਖੋ। ਮੈਂ ਦੇਖਿਆ, ਉਹਦੇ ਵਿੱਚ ਰਜਤ ਭਨੋਟ ਦੀ ਗੱਲ ਚੱਲਦੀ ਸੀ, ਕੋਈ ਇਹਨਾਂ ਦੀ ਲੈਣ ਦੇਣ ਦੀ, ਕੋਈ ਐਕਸੀਡੈਂਟ ਹੋਇਆ ਹੋਊਗਾ ਜਾਂ ਇਹਨੇ ਕੁਛ ਪੈਸੇ ਲਏ ਆ, ਉਹਨੇ ਇਹਨੂੰ ਦਿੱਤੇ ਆ। ਮੈਂ ਕਿਹਾ ਚਲੋ ਕੋਈ ਨਹੀਂ, ਆਪਾਂ ਚੁੱਪ ਕਰਕੇ ਬਹਿ ਗਏ, ਫਿਰ ਠੀਕ ਆ।
ਗੁਰਦਿਆਲ ਦਾ ਇਹਦੇ ਵਿੱਚ ਕੀ ਰੋਲ ਆ?
ਮੈਂ ਤੁਹਾਨੂੰ ਉਹੀ ਦੱਸਣ ਲੱਗਾ ਨਾ ਵੀ ਮੈਂ ਤਾਂ ਉਹ ਮੈਂ ਵੀਡੀਓ ਦੇਖੀ, ਮੈਂ ਕਿਹਾ ਸਾਨੂੰ ਕਿਸੇ ਨੇ ਲਏ, ਕਿਸੇ ਨੇ ਦਿੱਤੇ, ਸਾਨੂੰ ਕੋਈ ਪਤਾ ਨਹੀਂ, ਆਪਾਂ ਚੁੱਪ ਕੀਤੇ ਰਹੇ। ਪਰ ਮੈਨੂੰ ਅੱਜ ਉਸ ਵੇਲੇ ਬੜਾ ਦੁੱਖ ਲੱਗਾ ਵੀ ਜਦੋਂ ਮੈਂ ਦੁਪਹਿਰੇ ਮੈਨੂੰ ਕਿਸੇ ਨੇ ਕਿਹਾ ਵੀ ਭਾਜੀ ਤੁਹਾਡਾ ਨਾਂ ਲੈ ਰਹੇ ਆ, ਤੁਹਾਡਾ ਨਾਂ ਲੈ ਰਹੇ ਆ। ਮੈਂ ਕਿਹਾ ਯਾਰ, ਅਖੇ ਉਹ ਜਨਾਨੀ ਕਹਿੰਦੀ ਮੈਂ ਤੇਰੇ ਨਾਲ ਗੱਲ ਕੀਤੀ ਆ। ਜਦ ਕਿ 2:30 ਵਜੇ ਤੋਂ ਲੈ ਕੇ, 12 ਵਜੇ ਤੋਂ ਲੈ ਕੇ 5 ਵਜੇ ਤੱਕ ਮੈਂ ਤਕਰੀਬਨ ਚੰਡੀਗੜ੍ਹ ਐਮਬੈਸੀ ਵਿੱਚ ਸੀ। ਜਦੋਂ ਮੈਨੂੰ ਇਹ ਕਿਹਾ ਵੀ ਤੇਰਾ ਨਾਂ ਲੈ, ਨਾ ਤਾਂ ਮੈਂ ਕੁੜੀ ਨੂੰ ਜਾਣਾ, ਨਾ ਮੈਂ ਕਿਸੇ ਹੋਰ ਨੂੰ ਜਾਣਾ, ਨਾ ਮੈਨੂੰ ਕੋਈ ਮੇਰਾ ਮੋਬਾਈਲ ਆ। ਪ੍ਰਸ਼ਾਸਨ ਜਦੋਂ ਮਰਜ਼ੀ ਮੇਰਾ ਮੋਬਾਈਲ ਚੈੱਕ ਕਰ ਲਵੇ ਵੀ ਮੈਨੂੰ ਕਿਹਦੀਆਂ ਕਿਹਦੀਆਂ ਕਾਲਾਂ ਆਈਆਂ, ਜਦੋਂ ਮਰਜ਼ੀ ਉਸ ਲੇਡੀ ਦਾ ਕਰ ਲਵੇ ਇਹਨੂੰ ਕਿਹਦੀਆਂ ਕਿਹਦੀਆਂ ਕਾਲਾਂ ਆਈਆਂ, ਜਦੋਂ ਮਰਜ਼ੀ ਉਹ ਰਾਜੂ ਦਾ ਕਰ ਲਵੇ ਵੀ ਇਹਨੂੰ ਕਿਹਦੀਆਂ ਕਿਹਦੀਆਂ ਕਾਲਾਂ ਆਈਆਂ, ਜਾਂ ਮੇਰੇ ਨਾਲ ਗੱਲ ਹੋਈ ਆ, ਉਹ ਲੇਡੀ ਕਹਿ ਦੇਵੇ ਮੇਰੀ ਇਹਨਾਂ ਗੱਲ ਹੋਈ ਆ, ਮੇਰੀ ਤਾਂ ਕੋਈ ਗੱਲ ਹੀ ਨਹੀਂ ਹੋਈ।
ਅੱਛਾ, ਤੁਹਾਡੀ ਜਾਣਕਾਰ ਨਹੀਂ ਹੈਗੀ ਲੇਡੀ?
ਮੇਰੀ ਕੋਈ ਜਾਣਕਾਰ ਮੈਂ ਦੇਖੀ ਵੀ ਨਹੀਂ, ਮੈਂ ਤਾਂ ਇੱਥੇ ਦੇਖੀ ਆ ਵੀ ਉਹ ਕੀ ਗੱਲਬਾਤ ਚੱਲਦੀ ਆ। ਪਰ ਜਦੋਂ ਤੋਂ ਵੀ ਆ ਕੇ ਮੈਂ ਦੇਖਿਆ, ਜਦੋਂ ਮੈਂ ਨਾ ਸਾਰੀ ਗੱਲਬਾਤ ਸੁਣੀ, ਤਾਂ ਫਿਰ ਮੈਨੂੰ ਥੋੜਾ ਜਿਹਾ ਸਮਝ ਲੱਗੀ ਵੀ ਇਹ ਜੋ ਕੁਝ ਹੈਗਾ ਰਾਜੂ ਜਿਹੜਾ ਸਰਪੰਚ ਆ, ਇਹਦੀ ਵੀ ਮੈਂ ਕਲਿੱਪ ਦੇਖੀ ਆ ਇੱਕ।
ਉਹ ਕੁੜੀ ਇਹਨੂੰ ਟੈਲੀਫੋਨ ਕਰਦੀ ਆ ਵੀ ਤੂੰ ਮੇਰੇ 25,000 ਰੁਪਈਆ ਲੈ ਲਿਆ, ਵੀ ਤੂੰ ਮੇਰਾ ਹਜੇ ਗੱਡੀ ਦਾ ਕੰਮ ਕੀਤਾ ਹੀ ਨਹੀਂ।
ਦੋ ਤਿੰਨ ਵਾਰ ਉਹ ਕਹਿ ਰਹੀ ਹੈ।
ਦੋ ਤਿੰਨ ਵਾਰੀ ਕਹੇ, ਜੇ ਇਹ ਸੱਚਾ ਸੀ, ਚਲੋ ਇਹ ਉਦੋਂ ਉਹਦਾ ਵਿਰੋਧ ਕਿਉਂ ਨਹੀਂ ਕੀਤਾ ਵੀ ਤੂੰ ਮੈਨੂੰ 25,000 ਕਿੱਥੇ ਦਿੱਤਾ, ਵੀ ਤੂੰ ਮੈਨੂੰ 25,000 ਕਿੱਥੇ ਦਿੱਤਾ? ਉਦੋਂ ਤਾਂ ਕਹਿੰਦਾ ਤੂੰ ਆ ਜਾ ਮੈਨੂੰ ਮਿਲ ਲਾ, ਹਾਮੀ ਭਰਤੀ ਕੋਈ ਨਹੀਂ, ਤੂੰ ਆਪਾਂ ਉਹ ਠੀਕ ਆ, ਤੂੰ ਆ ਜਾ ਆਪਾਂ ਮਿਲਦੇ 10-15 ਮਿੰਟ ਤੇ ਆ ਕੇ ਮੈਨੂੰ ਮਿਲ। ਫਿਰ ਜਦੋਂ ਮੇਰੀ ਵੀਡੀਓ ਰਿਕਾਰਡਿੰਗ ਹੁੰਦੀ ਆ, ਇਹ ਕੋਲ ਬੈਠਾ, ਇਹਦਾ ਮਤਲਬ ਇਹਨੂੰ ਪਤਾ ਸੀ ਵੀ ਪਿੰਡ ਵਿੱਚ ਜਾਂ ਆਏ ਏਰੀਏ ਵਿੱਚ ਮੇਰੀ ਬਦਨਾਮੀ ਬਹੁਤ ਹੋ ਗਈ ਆ, ਸਾਰਿਆਂ ਨੂੰ ਪਤਾ ਵੀ ਚੇਅਰਮੈਨ ਨਾਲ ਇਹਦੀ ਨਹੀਂ ਬਣਦੀ, ਵੀ ਇਹ ਮੇਰਾ ਨਾਂ ਖੁਦ ਲੈ ਰਿਹਾ।
ਯਾਨੀ ਕਿ ਮਾਮਲਾ ਕੁਝ ਹੋਰ ਹੈਗਾ, ਇਹਨੂੰ ਰਾਜਨੀਤਿਕ ਜਿਹੜੀ ਆ ਰੰਗਤ ਇਹਨੂੰ ਦਿੱਤੀ ਜਾ ਰਹੀ ਹੈ।
ਰੰਗਤ ਦੇ ਕੇ ਆਪਣੇ ਆਪ ਨੂੰ ਸੱਚਾ ਕਰਨ, ਉਹਨੂੰ ਪਤਾ ਹੋਰ ਮੈਂ ਕਿਸੇ ਤਰ੍ਹਾਂ ਸੱਚਾ ਨਹੀਂ ਹੋ ਸਕਦਾ, ਇਹਦਾ ਨਾਂ ਲੈ ਦਿਓ ਵੀ ਪਿੰਡ ਵਿੱਚ ਸਾਰਿਆਂ ਨੂੰ ਪਤਾ ਵੀ ਇਹਨੇ ਕਰਾਇਆ, ਵੀ ਧਾਰੀਵਾਲ ਸਾਹਿਬ ਦੀ ਕੋਠੀ ਜਾਂਦਾ, ਮੈਨੂੰ ਕੀ ਪਤਾ, ਇਹ ਤਾਂ ਲੱਖਾਂ ਦੁਨੀਆ ਦੀ, ਮੈਂ ਤਾਂ ਸਾਰੇ ਜਾਂਦਾ। ਮੈਂ ਥੋੜ੍ਹਾ ਜਿਹਾ ਜਿੰਨਾ ਕੁ ਵੈਰੀਫਾਈ ਕੀਤਾ, ਜੋ ਮੈਨੂੰ ਪਤਾ ਲੱਗਾ, ਉਹਦੇ ਵਿੱਚ ਮੈਨੂੰ ਇਹ ਕਈ ਗੱਲਾਂ ਪਤਾ ਲੱਗ ਗਈਆਂ। ਮੈਂ ਲੇਡੀ ਨੂੰ ਵੀ ਜਿਹਨੇ ਮੇਰਾ ਨਾਂ ਲਿਆ, ਮੈਂ ਪ੍ਰਸ਼ਾਸਨ ਕੋਲ ਵੀ ਜਾਊਂਗਾ, ਮੈਂ ਐਸਐਸਪੀ ਸਾਹਿਬ ਕੋਲ ਪੇਸ਼ ਹੋਊਂਗਾ, ਮੈਂ ਕਹੂੰ ਦੱਸੂ ਪੁੱਛੂੰਗਾ ਇਹਨੂੰ ਕਿ ਭਾਈ ਤੇਰੀ ਮੇਰੇ ਨਾਲ ਗੱਲ ਹੋਈ ਆ ਵੀ ਜਾਂ ਤੇਰੇ ਕੋਲ ਕਿਹਨੇ ਕਹਾਇਆ ਮੇਰਾ ਨਾਂ, ਵੀ ਮੇਰਾ ਨਾਂ ਲੈਣ ਫਿਰ ਤੈਨੂੰ ਕਿਹਨੇ ਕਿਹਾ ਸੀ, ਉਹ ਮੈਂ ਪੂਰੀ ਵੈਰੀਫਿਕੇਸ਼ਨ ਕਰਕੇ।
ਗੁਰਦਿਆਲ ਜੀ, ਲੇਡੀ ਇੱਕ ਪਾਸੇ ਐਫੀਡੇਵਿਟ ਦੇ ਰਹੀ ਆ, ਐਸਪੀ ਆਫਿਸ ਖੁਦ ਜਾ ਰਹੀ ਆ, ਉਹ ਕਚਹਿਰੀ ਐਫੀਡੇਵਿਟ ਟਾਈਪ ਹੋਇਆ ਸੁਵਿਧਾ ਕੇਂਦਰ ਚੋਂ ਜਾਂ ਨੋਟਰੀ ਤੋਂ ਅਟੈਸਟਡ ਵੀ ਹੋਇਆ, ਤੁਸੀਂ ਨਾਲ ਸੀ ਉਹਨਾਂ ਦੇ?
ਹਾਂ। ਭਾਜੀ, ਮੈਂ ਤਾਂ ਚੰਡੀਗੜ੍ਹ ਆ, ਉਹ ਟਾਈਮ ਨੋਟ ਕਰ ਲਓ ਸਾਰਾ ਕੁਝ ਉੱਥੇ ਮੇਰਾ। ਮੈਂ ਤਾਂ ਜ਼ੁਬਾਨੀ ਗੱਲ ਥੋੜੀ ਕਰਦਾ, ਮੇਰਾ ਤਾਂ ਜਦੋਂ ਮਰਜ਼ੀ ਉੱਥੇ ਕਢਾ ਲਓ, ਮੇਰੇ ਕੋਲ ਪੇਪਰ ਆ ਚੰਡੀਗੜ੍ਹ ਐਮਬੈਸੀ ਦੇ ਵਿੱਚ। ਮੈਂ ਇਹ ਹੁਣ ਜ਼ਰੂਰ ਮੈਂ ਜਨਾਨੀ ਤੇ ਵੀ, ਜੇ ਇਹਨਾਂ ਨੂੰ ਮੇਰੇ ਕੋਲ ਕਹਾਇਆ, ਮੈਂ ਉਹ 'ਤੇ ਵੀ ਕਾਰਵਾਈ ਕਰਾਉਂਗਾ ਪੂਰੇ ਠੋਕ ਕੇ, ਵੀ ਜੇ ਗਲਤ ਮੈਨੂੰ ਕਿਹਾ, ਮੈਂ ਜਿਹੜਾ ਮੈਂ ਹੈਗਾ ਤਾਂ ਮੈਨੂੰ ਕਰਨ। ਜਦ ਮੈਂ ਉਹਦੇ ਵਿੱਚ ਹੈ ਹੀ ਨਹੀਂ, ਝੂਠਾ ਨਾਂ ਮੇਰਾ ਲੈ ਕੇ ਆਪਣੀ ਸ਼ੋਹਰਤ ਖੱਟਣ ਲੱਗੇ ਹੋ ਆ ਨਵੇਂ ਜਿਹੜੇ ਲੀਡਰ ਬਣੇ ਹੋ ਆ। ਇਹਦਾ ਮੈਂ ਪੂਰੀ ਵੈਰੀਫਾਈ ਕਰਕੇ, ਹਜੇ ਮੈਂ ਕਿਸੇ ਨੂੰ ਨਹੀਂ ਕਹਿੰਦਾ, ਵੈਰੀਫਾਈ ਕਰਕੇ ਫਿਰ ਮੈਂ ਦੱਸੂਗਾ ਵੀ ਇਹਦੀ ਕਾਰਵਾਈ ਕਿੱਥੇ ਹੁੰਦੀ ਹੈ।
ਠੀਕ ਹੈ, ਧੰਨਵਾਦ।